ਇੱਕ ਅ, ਫੈਸਲਾ ਲਿਆ ਕਿ ਜਿਹੜੀਆਂ ਕਲੋਨੀਆਂ ਵਸ ਚੁੱਕੀਆਂ ਨੇ, ਜਿਹੜੀਆਂ ਕਲੋਨੀਆਂ ਦੇ ਵਿੱਚ ਅ, ਰਿਹਾਇਸ਼ ਜਿਹੜੀ ਆ ਉਹ ਆ ਚੁੱਕੀ ਆ, ਉੱਥੇ ਅਸੀਂ ਪਾਲਿਸੀ ਬਣਾ ਕੇ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਅਸੀਂ ਇੱਕ ਫੈਸਲਾ ਲੈ ਲਿਆ ਕਿ ਉਹਨਾਂ ਕਲੋਨੀਆਂ ਦੇ ਵਿੱਚ ਜਿੱਥੇ ਕੋਲੋਨਾਈਜ਼ਰ ਦਾ ਫਾਲਟ ਆ, ਉਹਦੇ ਪੈਸੇ ਜਮ੍ਹਾਂ ਕਰਵਾ ਕੇ ਜਾਂ ਲੋਕਾਂ ਨੂੰ ਇਹਦੀ ਮੁਸ਼ਕਲ ਲੋਕਾਂ ਨੂੰ ਮੁਸ਼ਕਲ 'ਚ ਨਹੀਂ ਪੈਣ ਦੇਵਾਂਗੇ, ਖਪਤਕਾਰ ਮੁਸ਼ਕਲ 'ਚ ਨਹੀਂ ਆਉਣਗੇ। ਸੋ ਅਸੀਂ ਅੱਜ ਗਾਰਡਨ ਇਨਕਲੇਵ ਦੇ ਵਿੱਚ ਨਵੇਂ ਮੀਟਰਾਂ ਦੀ ਸ਼ੁਰੂਆਤ ਵੀ ਜਿਹੜੀ ਕਰ ਦਿੱਤੀ ਆ। ਪੰਜ ਕੁ ਮੀਟਰ ਮੈਂ ਸਿੰਬੋਲਿਕ ਵੀ ਲਗਾ ਕੇ ਆਇਆ ਉੱਥੇ, ਔਰ ਬਾਕੀ ਸਾਡੀ ਟੀਮ ਉੱਥੇ ਜਿਹੜੀ ਬੈਠੀ ਆ, ਉਹ ਉੱਥੇ ਮੀਟਰ ਜਿਹੜੀ ਆ ਉਹ ਲਗਾ ਰਹੀ ਹੈ। ਮੈਨ- ਮੇਰੇ ਨਾਲ ਨਾਲ ਨਾ ਜਿਹੜੇ ਇਲਾਕੇ ਦੇ ਲੋਕ ਨੇ ਨਾ, ਉਹ ਬਹੁਤ ਖੁਸ਼ ਮੈਨੂੰ ਅੱਜ ਦਾ ਅਹ, ਨਜ਼ਰ ਆ ਰਹੇ ਨੇ, ਕਿਉਂਕਿ ਕਦੀ ਕਦੀ ਇਹੋ ਜਿਹੇ ਦਿਨ ਆਉਂਦੇ ਨੇ ਜਦੋਂ ਇੰਨਾ ਕਿਸੇ ਇਲਾਕੇ ਨੂੰ ਸੁਭਾਗ ਪ੍ਰਾਪਤ ਹੁੰਦਾ ਹੈ। ਸੋ ਅੱਜ ਸਵੇਰ ਦਾ ਮੇਰਾ ਇਹ ਚੌਥਾ ਪ- ਪੰਜਵਾਂ ਉਦਘਾਟਨ ਆ ਬਿਜਲੀ ਨੂੰ ਲੈ ਕੇ। ਸੋ ਅਸੀਂ ਅੱਜ ਇਹ ਇੱਕ ਫੀਡਰ ਸੀਗਾ ਸਾਡਾ, ਦੋ ਸੌ ਚਾਲੀ ਐਮ ਵੀ ਏ ਚੱਲਦਾ ਸੀਗਾ, ਪਰ ਉਹਦੇ ਨਾਲ ਇਹ ਵਿਚਕਾਰ ਨਾ ਇੱਕ ਰੋਡ ਆ, ਜੀਟੀ ਰੋਡ ਪੈ ਜਾਂਦੀ ਸੀਗੀ। ਕੁਝ ਪਿੰਡ ਇੱਧਰ ਪੈਂਦੇ ਸੀਗੇ, ਗੋਰੇਵਾਲ, ਗੁੰਨੋਵਾਲ ਤੇ ਧਾਰੜ, ਚਾਰ ਪਿੰਡ ਇੱਧਰਲੇ ਪਾਸੇ ਪੈ ਜਾਂਦੇ ਸੀਗੇ, ਗਦਲੀ, ਭੰਗਵਾਂ, ਦੇਵੀਦਾਸਪੁਰਾ ਤੇ ਧੀਰੇਕੋਟ। ਜਦੋਂ ਫਾਲਟ ਇੱਧਰ ਪੈਂਦਾ ਸੀਗਾ ਤੇ ਇੱਧਰ ਦੇ ਲੋਕਾਂ ਦੀ ਵੀ ਬੱਤੀ ਬੰਦ ਕਰਨੀ ਪੈਂਦੀ ਸੀਗੀ, ਜਾਂ ਇੱਧਰ ਫਾਲਟ ਪੈ ਗਿਆ, ਇੱਧਰ ਵੀ ਬੱਤੀ ਬੰਦ ਕਰਨੀ ਪੈਂਦੀ ਸੀਗੀ। ਸੋ ਅਸੀਂ ਇੱਕ ਕੋਸ਼ਿਸ਼ ਕਰਕੇ ਗਿਆਰਾਂ ਕੇ ਵੀ ਏ ਦਾ ਨਵਾਂ ਫੀਡਰ ਜਿਹੜਾ ਆ, ਉਹ ਇਹ ਤਿੰਨ ਪਿੰਡਾਂ ਨੂੰ ਇੱਧਰ ਦਾ ਸਮਰਪਿਤ ਕਰ ਦਿੱਤਾ, ਜਿਹਦੇ ਵਿੱਚ ਗੋਰੇਵਾਲ, ਅ, ਗੁੰਨੋਵਾਲ ਤੇ ਧਾਰੜ, ਇਹ ਇਹਨਾਂ ਦਾ ਫੀਡਰ ਹੀ ਜਿਹੜਾ ਅਲੱਗ ਹੋ ਗਿਆ। ਸੌ ਕੁ ਐਮ ਵੀ ਏ ਦਾ ਇਹ ਬਣਿਆ, ਤੇ ਜਿਹੜਾ ਪਹਿਲਾਂ ਦੋ ਸੌ ਚਾਲੀ ਸੀਗਾ, ਸੌ ਇੱਧਰ ਆ ਗਿਆ, ਇੱਕ ਸੌ ਚਾਲੀ ਦਾ ਲੋਡ ਉੱਧਰ ਰਹਿ ਗਿਆ। ਉਹ ਵੀ ਚਾਰ ਪਿੰਡ ਸੌਖੇ ਹੋ ਗਏ, ਇਹ ਤਿੰਨ ਪਿੰਡ ਜਿਹੜੇ ਆ ਇੱਧਰ ਵੀ ਸੌਖੇ ਹੋ ਗਏ। ਅਠਾਰਾਂ ਕੁ ਲੱਖ ਰੁਪਇਆ ਸਾਡੀ ਇਹਦੇ ਤੇ ਜਿਹੜੀ ਆ ਕਾਸਟ ਆਈ ਆ। ਇਸ ਤੋਂ ਇਲਾਵਾ ਹੋਰ ਅੱਜ ਅਸੀਂ ਆ, ਮਾਲ ਮੰਡੀ ਜਿਹੜਾ ਸਾਡਾ ਆ, ਬਿਜਲੀ ਘਰ, ਉਹਦੇ ਤੋਂ ਅਸੀਂ ਇੱਕ ਅ, ਨਵਾਂ ਫੀਡਰ ਹੋਰ ਜਿਹੜਾ ਗਾਰਡਨ ਐਨਕਲੇਵ ਵਾਸਤੇ ਅ, ਜਿਹੜਾ ਆ ਉਹ ਸ਼ੁਰੂ ਕੀਤਾ ਗਿਆਰਾਂ ਕੇ ਵੀ ਏ ਦਾ। ਉਹਦੇ ਵਿੱਚ ਵੀ ਕੀ ਸੀਗਾ ਕਿ ਅੰਮ੍ਰਿਤਸਰ ਏ ਬਲਾਕ ਜਿਹੜਾ ਸੀਗਾ, ਅਮ- ਨਿਊ ਅੰਮ੍ਰਿਤਸਰ, ਉਹਦਾ ਤੇ ਫੀਡਰ ਅਸੀਂ ਪਹਿਲਾਂ ਅਲੱਗ ਕਰ ਦਿੱਤਾ ਸੀਗਾ, ਪਰ ਜਿਹੜੇ ਬੀ ਬਲਾਕ ਵਾਲੇ ਸੀਗੇ, ਉਹਨਾਂ ਨੂੰ ਗਾਰਡਨ ਐਨਕਲੇਵ, ਪ੍ਰੀਤਮ ਐਨਕਲੇਵ, ਹਰਦੇਵ ਨਗਰ, ਇਹ ਸਾਰੇ ਹੀ ਅ, ਇੱਕੋ ਫੀਡਰ ਤੇ ਚੱਲਦੇ ਸੀਗੇ। ਉਹਨਾਂ ਦੀ ਵੀ ਮੁਸ਼ਕਲ ਸੀਗੀ, ਕਦੀ ਕਦੀ ਵਿਘਨ ਪੈ ਜਾਂਦਾ ਸੀਗਾ। ਸੋ ਅਸੀਂ ਅੱਜ ਗਾਰਡਨ ਐਨਕਲੇਵ ਦਾ ਫੀਡਰ ਵੀ ਉੱਥੇ ਵੱਖਰਾ ਕਰ ਦਿੱਤਾ, ਉਣਹੱਤਰ ਲੱਖ ਰੁਪਏ ਦਾ ਖਰਚਾ ਉਹਦੇ ਤੇ ਆਇਆ, ਉਹਨੂੰ ਵੀ ਅਲੱਗ ਕਰ। ਇਸ ਤੋਂ ਇਲਾਵਾ ਅਸੀਂ ਇੱਕ ਹੋਰ ਵੀ ਬੱਤੀ ਅ, ਜਿਹੜਾ ਇੱਕ ਸੌ ਬੱਤੀ ਕੇ ਵੀ ਏ ਸਾਡਾ, ਅ, ਛਿਆਹਠ ਕੇ ਵੀ ਏ ਮਾਨਾ ਵਾਲਾ, ਉਹਦੇ ਤੋਂ ਅਸੀਂ ਇੱਕ ਨਵਾਂ ਫੀਡਰ ਗਿਆਰਾਂ ਕੇ ਵੀ ਦਾ ਹੋਰ ਖਿੱਚ ਕੇ ਅਲਫਾ ਵਨ ਸਿਟੀ, ਸ਼ੁਭਮ ਐਨਕਲੇਵ ਤੇ ਦਬੁਰਜੀ, ਇਹਨੂੰ ਵੀ ਅਸੀਂ ਅੱਜ ਜਿਹੜਾ ਆ ਇੱਕ ਸੌ ਉਨੱਤੀ ਕਰੋੜ ਰੁਪਏ ਦਾ ਨਵਾਂ ਫੀਡਰ ਖਿੱਚ ਕੇ ਉਹਨੂੰ ਵੀ ਅੱਜ ਚਾਲੂ ਜਿਹੜਾ ਕਰ ਦਿੱਤਾ ਹੈ। ਫੋਕਲ ਪੁਆਇੰਟ ਦੇ ਵਿੱਚ ਦੋ ਫੀਡਰ ਚੱਲਦੇ ਸੀਗੇ, ਇੰਡਸਟਰੀ ਵਾਲਿਆਂ ਨੂੰ ਬੜੀ ਮੁਸ਼ਕਲ ਆਉਂਦੀ ਸੀਗੀ, ਉਹ ਵੀ ਅਸੀਂ ਅੱਜ ਉਹਨਾਂ ਦੇ ਦੋ ਤੋਂ ਤਿੰਨ ਫੀਡਰ ਜਿਹੜੇ ਨੇ ਉਹ ਕਰ ਦਿੱਤੇ ਨੇ। ਸੋ ਇੰਡਸਟਰੀ ਵੀ ਸਾਰੀ ਜਿਹੜੀ ਆ ਉਹ ਡੀਲੋਡ ਹੋ ਗਿਆ, ਹੁਣ ਹੁਣ ਉੱਥੇ ਵੀ ਸਪਲਾਈ ਜਿਹੜੀ ਆ ਉਹ ਵਧੀਆ ਤਰੀਕੇ ਦੇ ਨਾਲ ਚੱਲਣੀ ਸ਼ੁਰੂ ਹੋ ਜੂਗੀ। ਸੋ ਗਾਰਡਨ ਐਨਕਲੇਵ ਦੇ ਵਿੱਚ ਨਾ ਬੜੇ ਲੰਬੇ ਤੋਂ ਇੱਕ ਸਮੇਂ ਤੋਂ ਇੱਕ ਸਮੱਸਿਆ ਸੀ। ਜਦੋਂ ਮੈਂ ਦੋ ਹਜ਼ਾਰ ਸੋਲਾਂ ਦੇ ਵਿੱਚ ਵੀ ਪ੍ਰਚਾਰ ਕਰਨ ਜਾਂਦਾ ਸੀ, ਆਪਣਾ ਸਤਾਰਾਂ ਦੇ ਵਿੱਚ ਵੀ, ਉੱਥੋਂ ਦੇ ਲੋਕਾਂ ਦੇ ਮੀਟਰ ਨਹੀਂ ਲੱਗ ਰਹੇ ਸੀਗੇ ਔਰ ਨੌਂ ਸਾਲ ਤੋਂ ਪਿਛਲੇ ਮੀਟਰ ਨਹੀਂ ਲੱਗਿਆ ਉਹਨਾਂ ਦਾ। ਸੋ ਇਹੋ ਜਿਹੀਆਂ ਬਹੁਤ ਕਲੋਨੀਆਂ ਸੀਗੀਆਂ, ਪੂਰੇ ਪੰਜਾਬ ਦੇ ਵਿੱਚ ਹੀ ਸੀਗੀਆਂ, ਜੀਰਕਪੁਰ, ਮੋਹਾਲੀ, ਸਾਰੇ ਇਲਾਕਿਆਂ ਦੇ ਵਿੱਚ ਸੀਗੀਆਂ। ਸੋ ਅਸੀਂ ਇੱਕ ਫੈਸਲਾ ਲਿਆ ਕਿ ਜਿਹੜੀਆਂ ਕਲੋਨੀਆਂ ਵਸ ਚੁੱਕੀਆਂ ਨੇ, ਜਿਹੜੀਆਂ ਕਲੋਨੀਆਂ ਦੇ ਵਿੱਚ ਰਿਹਾਇਸ਼ ਜਿਹੜੀ ਆ ਉਹ ਆ ਚੁੱਕੀ ਆ, ਉੱਥੇ ਅਸੀਂ ਪਾਲਿਸੀ ਬਣਾ ਕੇ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਅਸੀਂ ਇੱਕ ਫੈਸਲਾ ਲੈ ਲਿਆ ਕਿ ਉਹਨਾਂ ਕਲੋਨੀਆਂ ਦੇ ਵਿੱਚ ਜਿੱਥੇ ਕੋਲੋਨਾਈਜ਼ਰ ਦਾ ਫਾਲਟ ਆ, ਉਹਦੇ ਪੈਸੇ ਜਮ੍ਹਾਂ ਕਰਵਾ ਕੇ ਜਾਂ ਲੋਕਾਂ ਨੂੰ ਇਹਦੀ ਮੁਸ਼ਕਲ, ਲੋਕਾਂ ਨੂੰ ਮੁਸ਼ਕਲ 'ਚ ਨਹੀਂ ਪੈਣ ਦੇਵਾਂਗੇ, ਖਪਤਕਾਰ ਮੁਸ਼ਕਲ 'ਚ ਨਹੀਂ ਆਉਣਗੇ। ਸੋ ਅਸੀਂ ਅੱਜ ਗਾਰਡਨ ਇਨਕਲੇਵ ਦੇ ਵਿੱਚ ਨਵੇਂ ਮੀਟਰਾਂ ਦੀ ਸ਼ੁਰੂਆਤ ਵੀ ਜਿਹੜੀ ਕਰ ਦਿੱਤੀ ਆ। ਪੰਜ ਕੁ ਮੀਟਰ ਮੈਂ ਸਿੰਬੋਲਿਕ ਵੀ ਲਗਾ ਕੇ ਆਇਆ ਉੱਥੇ, ਔਰ ਬਾਕੀ ਸਾਡੀ ਟੀਮ ਉੱਥੇ ਜਿਹੜੀ ਬੈਠੀ ਆ ਉਹ ਉੱਥੇ ਮੀਟਰ ਜਿਹੜੀ ਆ ਉਹ ਲਗਾ ਰਹੀ ਹੈ। ਸੋ ਲੋਕਾਂ ਨੂੰ ਮੈਂ ਉੱਥੇ ਦੇਖ ਰਿਹਾ ਸੀਗਾ ਮੀਟਰ ਲੈ ਕੇ ਮੀਟਰ ਲੈਣ ਵਾਸਤੇ, ਐਂਡ ਇੱਕ ਤੇ ਸਾਡੇ ਕੋਈ ਖਪਤਕਾਰ ਸੀਗੇ, ਉਹ ਆ ਕੇ ਉਹਨਾਂ ਮੀਟਰ ਫੜਿਆ ਤੇ ਬੜੇ ਭਾਵੁਕ ਹੋ ਕੇ, ਮਤਲਬ ਉਹਨਾਂ ਦਾ ਮਨ ਭਰ ਆਇਆ ਕਿ ਇੱਕ ਨੌਂ ਸਾਲ ਬਾਅਦ ਅੱਜ ਮੈਨੂੰ, ਕਿੰਨਾ ਚਿਰ ਕਿੰਨਾ ਪੈਸਾ ਮੈਂ ਪਲਾਟ ਖਰੀਦਣ ਤੇ, ਕਿੰਨਾ ਪੈਸਾ ਕੋਠੀ ਖਰੀਦਣ ਬਣਾਉਣ ਤੇ ਲਾਇਆ ਸੀਗਾ, ਮੈਨੂੰ ਮੀਟਰ ਨਹੀਂ ਸੀਗਾ ਮਿਲ ਰਿਹਾ, ਤੇ ਅੱਜ ਨੌਂ ਸਾਲ ਬਾਅਦ ਉਹਨਾਂ ਦੀ ਉਹ ਵੀ ਮੰਗ ਜਿਹੜੀ ਆ ਉਹ ਪੂਰੀ ਹੋ ਗਈ ਆ। ਸੋ ਮੇਰੇ ਵੱਲੋਂ ਸਾਰੇ ਇਲਾਕੇ ਦੇ ਲੋਕਾਂ ਨੂੰ, ਜਿਹੜਾ ਇੱਕ ਸਾਡਾ ਈਸਟ ਹਲਕੇ ਦੇ ਵਿੱਚ ਸੀਗਾ, ਇੱਕ ਦੱਖਣੀ ਹਲਕੇ ਦੇ ਵਿੱਚ ਸੀਗਾ, ਇੱਕ ਜੰਡਿਆਲਾ ਗੁਰੂ ਹਲਕੇ ਦੇ ਵਿੱਚ ਆ, ਸੋ ਇੱਥੋਂ ਇਹਨਾਂ ਹਲਕਿਆਂ ਦੇ ਲੋਕਾਂ ਨੂੰ ਮੇਰੇ ਵੱਲੋਂ ਬਹੁਤ ਬਹੁਤ।